ਨਗਰ ਕੌਂਸਲ samrala ਦੀ ਹਦੂਦ ਵਿੱਚ ਵੜਦਿਆਂ ਹੀ ਖਤਰਾ ਮਹਿਸੂਸ ਹੋਣ ਲੱਗਦਾ ਹੈ ਕਿ ਕੋਈ ਵੀ ਹਾਦਸਾ ਵਾਪਰ ਸਕਦਾ ਹੈ ਜਾਂ ਕਿਸੇ ਦੀ ਜਾਨ ਵੀ ਜਾ ਸਕਦੀ ਹੈ। ਇਹ ਸਭ ਨਗਰ ਕੌਂਸਲ ਦੀ ਨਲਾਇਕੀ ਦਾ ਸਿੱਟਾ ਹੈ। ਦੱਸ ਦਈਏ ਕਿ samrala ਦੇ ਵਿੱਚ ਪ੍ਰਵੇਸ਼ ਕਰਦਿਆਂ ਇੱਥੋਂ ਦੀਆਂ ਸੜਕਾਂ ਸਵਾਗਤ ਦੀ ਥਾਂ ਮੌਤ ਨੂੰ ਆਵਾਜ਼ਾਂ ਮਾਰ ਰਹੀਆਂ ਨੇ। khanna ਤੋਂ samrala ਵੱਲ ਆਉਣ ਵਾਲੇ ਲੋਕ ਰੱਬ-ਰੱਬ ਕਰਕੇ ਇੱਥੇ ਗੁਜ਼ਰਦੇ ਨੇ, ਕਿਉਂਕਿ ਥਾਂ-ਥਾਂ ਤੇ ਸੜਕਾਂ ਤੇ ਪਏ ਹੋਏ ਟੋਏ ਅਤੇ ਸੀਵਰੇਜ ਦੇ ਖੁੱਲ੍ਹੇ ਪਏ ਢੱਕਣ ਮੌਤ ਦਾ ਖੂਹ ਬਣ ਕੇ ਲੋਕਾਂ ਨੂੰ ਡਰਾ ਰਹੇ ਨੇ। ਇਸ ਰੋਡ ਦੀ ਬਦਕਿਸਮਤ ਦੀ ਇਹ ਦਾਸਤਾਨ ਕੋਈ ਅੱਜ ਤੋਂ ਸ਼ੁਰੂ ਨਹੀਂ ਹੋਈ, ਬਲਕਿ ਇਸ ਰੋਡ ਦੀ ਇਹ ਦੁਰਦਸ਼ਾ ਪਿਛਲੇ ਲੰਮੇ ਸਮੇਂ ਤੋਂ ਇਸੇ ਤਰ੍ਹਾਂ ਬਣੀ ਹੋਈ ਹੈ।
ਕਿਹੜਾ ਏਰੀਆ?
ਮੇਰਾ ਹਰਮੀਤ ਸਿੰਘ ਨਾਮ ਹੈ ਜੀ।
ਏਰੀਆ ਕਿਹੜਾ ਕੀ?
ਈਸ਼ਰ ਰੰਗ ਕਲੋਨੀ ਚ ਰਹਿੰਦਾ ਜੀ।
ਕੀ ਪ੍ਰੋਬਲਮ?
ਤੇ ਕੀ ਹੈਗੀ ਹੈ ਸਮੱਸਿਆ ਜਿਹੜੀ ਹੈਗੀ ਹੈ?
ਸਮੱਸਿਆ ਜੀ ਸਾਡੀ ਆ ਸਾਹਮਣੇ ਗਲੀ ਦੇ ਹੌਦੀ ਟੁੱਟ ਗਈ, ਦੋ ਵਾਰ ਬਣਾਤੀ ਇਹ, ਹੁਣ ਦੁਬਾਰਾ ਫਿਰ ਟੁੱਟ ਗਈ। ਰੱਖੜੀ ਵਾਲੇ ਦਿਨ ਗੱਡੀ ਸੀ ਆਪਣੇ ਹੱਥੀਂ ਕੱਢੀ ਆ ਵਿੱਚੋਂ ਗਿਰੀ ਹੋਈ।
ਰੱਖੜੀ ਵਾਲਾ ਦਿਨ।
ਹਾਂਜੀ, ਤੇ ਆਮ ਚੱਲਿਆਂ ਦੇ ਰਾਹ 'ਚ ਗੱਡੀ ਫਸ ਗਈ, ਅਸੀਂ ਦੋ ਬੰਦਿਆਂ ਨੇ ਚੱਕ ਕੇ ਬਾਹਰ ਕਰੀ ਤਾਂ ਕੱਢੀ ਆ।
ਨਹੀਂ ਤਾਂ ਬਾਰ-ਬਾਰ ਰਿਪੇਅਰ ਕੀਤੀ ਜਾਂਦੀ ਹੈ ਜੀ।
ਪਤਾ ਨਹੀਂ ਇਹ ਦੁਬਾਰਾ ਬਣਾਈ ਆ, 5-6 ਮਹੀਨੇ ਹੋਏ ਹੋਣਗੇ ਮੈਨੂੰ, ਮੈਂ ਇਹਦਾ ਦੁਬਾਰਾ ਫਿਰ ਟੁੱਟ ਗਈ।
ਕਿੰਨੇ ਕੇ ਸਾਲਾਂ ਤੋਂ ਇਹ ਪ੍ਰੋਬਲਮ ਆ ਰਹੀ ਹੈ, ਕਿੰਨੀ ਕੁ ਦੇਰ ਹੋ ਗਈ?
ਇਹ ਮੇਰਾ ਤੀਜੀ ਵਾਰ ਟੁੱਟ ਗਈ ਇਹ ਜਦੇ ਹੀ ਤੀਜੀ ਇਹੀ ਸਮੱਸਿਆ, ਕੋਈ ਹੋਰ ਨਹੀਂ।
ਜਿੱਦੇ ਅਸੀਂ ਉਰੇ ਆਏ ਆ।
ਢੱਕਣ ਟੁੱਟਦੇ ਰਹੇ ਨੇ, ਚੇਂਜ ਕਰਤਾ, ਹੁਣ ਤਾਂ ਟਿਕਿਆ ਹੋਇਆ, ਹੁਣ ਸਾਈਡ ਤੋਂ ਟੁੱਟ ਗਈ।
ਇਹ ਰੋਡ ਹੈ ਕਿਹੜਾ ਜੀ, ਕਿਹੜਾ ਕਿੱਥੋਂ ਕਿਹੜੇ ਕਿੱਧਰ ਨੂੰ ਜਾਂਦਾ?
ਇਹ khanna road ਹੈ, samrala ਤੋਂ ਖੰਨੇ ਰੋਡ ਤੇ।
ਤੇ ਹੁਣ ਕੀ ਮੰਗ ਕਰਦੇ ਹੋ, ਕੀ ਕਹਿਣਾ?
ਸਾਨੂੰ ਤਾਂ ਇਹੀ ਆ ਵੀ ਮਟੀਰੀਅਲ ਵਧੀਆ ਲਾਉਣ ਜਾਂ ਲੇਬਰ ਜਿਹੜੀ ਬਣਾ ਰਹੀ ਆ ਉਹਨੂੰ ਪੁੱਛਿਆ ਜਾਵੇ ਜਾਂ ਉਹਦੀ ਗਾਰੰਟੀ ਲਿੱਤੀ ਚਾਹੀਦੀ ਆ ਵੀ ਸਾਲ, 6 ਮਹੀਨੇ, 2 ਸਾਲ ਦੀ ਗਾਰੰਟੀ ਲਿੱਤੀ ਚਾਹੀਦੀ ਆ ਵੀ ਇਹਦੇ ਵਿੱਚ ਟੁੱਟਦਾ ਤਾਂ ਤੁਸੀਂ ਜ਼ਿੰਮੇਵਾਰ ਹੋ, ਉਹਨਾਂ ਹੀ ਨੂੰ ਠੇਕੇਦਾਰਾਂ ਨੂੰ ਦੁਬਾਰਾ ਹੀ ਬਣਾਉਣੀ ਚਾਹੀਦੀ ਆ ਤਾਂ ਕਿ ਮਟੀਰੀਅਲ ਵਧੀਆ ਲਾਉਣ।
ਠੀਕ ਹੈ।
ਹਾਂਜੀ, ਨਾਮ ਦੱਸ ਦਿਓ ਜੀ ਆਪਣਾ, ਕਿਹੜਾ ਏਰੀਆ?
ਸੁਖਵੀਰ ਸਿੰਘ ਆ ਜੀ, ਕਮਲ ਕਲੋਨੀ 'ਚ।
ਕੀ ਪ੍ਰੋਬਲਮ ਆ, ਇਹ ਕਿੰਨੇ ਦਿਨ ਤੋਂ ਆ ਰਹੀ?
ਪ੍ਰੋਬਲਮ ਤਾਂ ਇਹ ਹੈ ਜੀ, ਲੋਕਾਂ ਦੇ ਉਰੇ ਸੱਟਾਂ ਲੱਗਦੀਆਂ ਨੇ ਬਹੁਤ। ਰੋਜ਼ ਇਹ ਢੱਕਣ ਸੀਵਰੇਜ ਦੇ ਟੁੱਟੇ ਹੀ ਰਹਿੰਦੇ ਨੇ। ਅਜੇ ਹਫਤਾ ਨਹੀਂ ਹੋਇਆ ਰੱਖ ਕੇ ਗਿਆ ਨੂੰ। ਕਮੇਟੀ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਇਹਨਾਂ ਨੂੰ ਕੋਈ ਚੱਜ ਦੇ ਰੱਖ ਦੇਣ, ਨਹੀਂ ਤਾਂ ਲੋਕਾਂ ਦਾ ਸਹਿਯੋਗ ਲੈ ਕੇ ਜੇ ਪੈਸੇ ਦੀ ਘਾਟ ਆ, ਲੋਕ ਹੈਲਪ ਕਰ ਦੇਣਗੇ ਇਹਨਾਂ ਨੂੰ, ਲੋਕਾਂ ਨੂੰ ਸੱਟਾਂ ਲੱਗਣ ਤੋਂ ਬਚਾ ਲੈਣ। ਬਸ ਇੰਨੀ ਉਹ ਮਿਹਰਬਾਨੀ ਹੋਊਗੀ, ਕਿਸੇ ਦੀ ਜ਼ਿੰਦਗੀ ਨਾ ਜਾਈ ਜਾਵੇ, ਕਿਸੇ ਦੇ ਸੱਟ ਲੱਗਦੀ ਆ, ਪਰਿਵਾਰ ਦਾ ਅਗਲੇ ਦਾ ਨੁਕਸਾਨ ਹੁੰਦਾ ਜੀ। ਰੋਜ਼ ਇੱਕ ਦੋ ਮੋਟਰਸਾਈਕਲ ਵਾਲੇ ਗਿਰਦੇ ਨੇ ਤੇ ਉਹਨਾਂ ਨੂੰ ਚੱਕ ਕੇ ਅਸੀਂ ਪਰੇ ਕਰੀਦਾ ਜੀ।
ਕਿੰਨੇ ਕੁ ਦਿਨਾਂ ਤੋਂ ਆ ਜਿਹੜੀ ਇਹ ਦਿੱਕਤਾਂ ਦਾ ਸਾਹਮਣਾ?
ਇਹ ਜੀ ਦਿਨਾਂ ਤੋਂ ਤਾਂ ਕਈ ਸਾਲਾਂ ਤੋਂ ਹੀ ਚੱਲਦਾ ਰਹਿੰਦਾ, ਰੱਖ ਦਿੰਦੇ ਨੇ, ਫੇਰ ਟੁੱਟ ਜਾਂਦੇ ਨੇ। ਪਤਾ ਨਹੀਂ ਕਮੇਟੀ ਦੇ ਇਹ ਸੀਵਰੇਜ ਦੇ ਜਿਹੜੇ ਢੱਕਣ ਨੇ ਕੌਣ ਬਣਾਉਂਦਾ ਕੌਣ ਨਹੀਂ ਜੀ। ਬਿਲਕੁਲ ਹਲਕੇ ਹੁੰਦੇ ਨੇ, ਜਦੇ ਹੀ ਹਫਤੇ ਦੇ ਵਿੱਚ ਵਿੱਚ ਟੁੱਟ ਜਾਂਦੇ ਨੇ।
ਨਹੀਂ ਫਿਰ ਮਟੀਰੀਅਲ ਦੀ ਘਾਟ ਆ, ਕੀ ਹੈਗਾ?
ਪਤਾ ਨਹੀਂ ਜੀ, ਹੁਣ ਕਮੇਟੀ ਨੂੰ ਪਤਾ ਹੋਊਗਾ, ਸਾਨੂੰ ਤਾਂ ਇਹਦੇ ਬਾਰੇ ਨੌਲੇਜ ਨਹੀਂ ਹੈਗੀ।
ਇਹਦੇ ਸੰਬੰਧ ਕਿਸੇ ਅਧਿਕਾਰੀ ਨੂੰ ਮਿਲਿਆ ਤੁਸੀਂ?
ਬਥੇਰੀ ਵਾਰ ਜੀ ਆਉਂਦੇ ਨੇ ਅਧਿਕਾਰੀ, ਦੇਖ ਕੇ ਚਲੇ ਜਾਂਦੇ ਨੇ। ਜੇਕਰ ਬਸ ਮੋਟਰਸਾਈਕਲ ਤੇ ਪੈਰ ਲਾਇਆ, ਦੇਖ ਕੇ ਲੰਘ ਜਾਣਾ ਜੀ, ਇਹ ਹੋ ਜਾਊਗਾ ਬਸ ਠੀਕ ਆ ਜੀ। ਇਦੋਂ ਉੱਤੇ ਜੀ ਹੁੰਦਾ ਨਹੀਂ ਜੀ।
ਕਾਫੀ ਟਾਈਮ ਤੋਂ ਸਮੱਸਿਆ ਚੱਲ ਰਹੀ ਹੈ।
ਕਈ ਬਹੁਤ ਅਸੀਂ ਐਮਸੀਆਂ ਨੂੰ ਸਾਰਿਆਂ ਨੂੰ ਕਹਿ ਕਹਿ ਕੇ ਦੇਖ ਲਿਆ ਜੀ ਵਾਰ-ਵਾਰ। ਕੋਈ
ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਕੀ ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਆ ਜੀ, ਜਿਹੜਾ ਇਹਦੇ 'ਚ ਮਟੀਰੀਅਲ ਵਰਤਿਆ ਜਾਂਦਾ ਇਹਦੀ ਜਾਂਚ ਕਰਾਵੇ ਪ੍ਰਸ਼ਾਸਨ, ਇਹ ਵਧੀਆ ਤਰੀਕੇ ਨਾਲ ਕੋਈ ਹੱਲ ਹੋਵੇ, ਵਾਰ-ਵਾਰ ਲੋਕ ਪਰੇਸ਼ਾਨ ਨਾ ਹੋਣ। ਅੱਧਾ ਰੋਡ ਕਿਸੇ ਦਿਨ ਬੰਦ ਹੋ ਜਾਂਦਾ, ਦੂਜੇ ਪਾਸੇ ਵਾਲਾ ਦੂਏ ਦਿਨ ਬੰਦ ਕਰ ਜਾਂਦੇ ਨੇ ਜੀ। ਇੱਥੇ ਲੋਕ ਪਰੇਸ਼ਾਨ ਹੁੰਦੇ ਨੇ ਬਹੁਤ।
ਠੀਕ ਹੈ।